ਸਮਾਣਾ ਦੇ ਵਿੱਚ Shaheed Bhagat Singh, Rajguru ਸੁਖਦੇਵ ਜੀ ਦੇ ਅੱਜ ਸ਼ਹੀਦੀ ਦਿਹਾੜੇ ਦੇ Badminton Tournament ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਜਿਸ ਦੇ ਵਿੱਚ ਪਾਤੜਾਂ ਅਤੇ ਸਮਾਣਾ ਦੇ ਖਿਡਾਰੀ ਭਾਗ ਲੈ ਰਹੇ ਹੈ। ਇਸ ਦਾ ਉਦਘਾਟਨ ਪਟਿਆਲਾ ਜ਼ਿਲ੍ਹੇ ਦੇ ਜਿਹੜੇ ਡਿਪਟੀ ਸੈਕਟਰੀ ਹੈ ਇਸ ਦੇ ਬੈਡਮਿੰਟਨ ਕਲੱਬਾਂ ਦੇ, ਉਹਨਾਂ ਵੱਲੋਂ ਕੀਤਾ ਗਿਆ, ਜਿਹੜੇ ਕਿ ਵਿਨੋਦ ਕੁਮਾਰ ਜੀ ਹੈ, ਉਹ ਪਹੁੰਚੇ। ਉਹਨਾਂ ਨੇ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਔਰ ਬੈਡਮਿੰਟਨ ਇੱਕ ਇਸ ਤਰ੍ਹਾਂ ਦਾ ਖੇਡ ਹੈ, ਉਸ ਦੇ ਨਾਲ ਤੁਸੀਂ ਪੂਰੇ ਸਰੀਰ ਦੀ ਆਪਣੀ ਕਸਰਤ ਕਰ ਸਕਦੇ ਹੋ ਔਰ ਬੈਡਮਿੰਟਨ ਖੇਲ ਦੇ ਦੁਆਰਾ ਤੁਸੀਂ ਇੰਟਰਨੈਸ਼ਨਲ ਪਲੇਅਰ ਬਣ ਕੇ ਆਪਣੇ ਦੇਸ਼ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਸਕਦੇ ਹੋ। ਜਿਸ ਤਰ੍ਹਾਂ ਅੱਜ ਪੰਜਾਬ ਦੀ ਨੌਜਵਾਨੀ ਨਸ਼ੇ ਪਾਸੇ ਜਾ ਰਹੀ ਹੈ, ਉਸ ਤੋਂ ਤੁਸੀਂ ਬਚ ਸਕਦੇ ਹੋ। ਤੁਹਾਡਾ ਬੱਚਾ, ਹਰ ਵਿਅਕਤੀ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜੋ। ਪੜ੍ਹਾਈ ਜ਼ਰੂਰੀ ਹੈ, ਪਰ ਖੇਡਾਂ ਵੀ ਜ਼ਰੂਰੀ ਹੈ। ਜੇ ਇੱਕ ਬੈਡਮਿੰਟਨ ਐਸਾ ਖੇਲ ਹੈ, ਬੈਡਮਿੰਟਨ ਦੇ ਨਾਲ ਪੂਰੇ ਸਰੀਰ ਦੀ ਕਸਰਤ ਹੁੰਦੀ ਹੈ ਔਰ ਬੱਚਾ ਜਦ ਪੂਰਾ ਖੇਡ ਕੇ ਆਊਗਾ ਤਾਂ ਉਸ ਦਾ ਸਰੀਰ ਜਿਸ ਟਾਈਮ ਥੱਕ ਜਾਂਦਾ ਹੈ ਤਾਂ ਉਹ ਕਿਸੇ ਨਸ਼ੇ ਪਾਸੇ ਨਹੀਂ ਜਾਵੇਗਾ, ਦੁਬਾਰਾ ਫਿਰ ਖੇਡ ਪਾਸੇ ਹੀ ਜਾਵੇਗਾ। ਇਸ ਲਈ ਖੇਡਾਂ ਬਹੁਤ ਜ਼ਰੂਰੀ ਹੈ। ਬੈਡਮਿੰਟਨ ਨੂੰ ਅਪਣਾਓ ਔਰ ਤੰਦਰੁਸਤ ਬਣੋ।
ਸਰ ਮੁਸਕਾਨ। ਸਰ ਤਿੰਨ ਚਾਰ ਸਾਲ ਤੋਂ। ਸਰ ਵਧੀਆ ਹੈ, ਕਾਫੀ ਸਕੋਪ ਵੀ ਹੈ ਅੱਗੇ ਜੇ ਆਪਾਂ ਬੈਟਰ ਕਰਦੇ ਰਵਾਂਗੇ ਗੇਮ 'ਚ। ਹਾਂਜੀ ਸਰ। ਸਰ ਪਾਤੜਾਂ।
हैरनप्रीत सिंह।
ਹਾਂਜੀ, ਕਹਾਂ ਸੇ ਆਏ ਹੋ ਤੁਸੀਂ ਖੇਡਣ ਬੈਡਮਿੰਟਨ?
पातड़ा से। मैं एक साल से खेल रहा हूँ। बहुत अच्छा लगता है, बहुत बढ़िया गेम है। रोज डेली खेलता हूँ।
ਡੇਲੀ ਕਰਦੇ ਹੋ ਤੁਸੀਂ? ਔਰ ਤੁਹਾਡੇ ਨਾਲ ਔਰ ਫਰੈਂਡ ਵੀ ਕਰਦੇ ਕੁਝ?
हाँ हाँ जी।
ਅ, ਸਰ ਅੱਜ ਸਮਾਣਾ ਪਾਤੜਾਂ ਦੇ ਵਿੱਚ ਅਸੀਂ ਸਮਾਣੇ ਦੇ ਵਿੱਚ ਪਬਲਿਕ ਕਾਲਜ ਦੇ ਇੰਡੋਰ ਸਟੇਡੀਅਮ ਦੇ ਵਿੱਚ ਇਹ ਕੰਪੀਟੀਸ਼ਨ ਜਿਹੜਾ ਬੈਡਮਿੰਟਨ ਦਾ ਪਹਿਲਾ ਕੰਪੀਟੀਸ਼ਨ ਹੋ ਰਿਹਾ ਜਿਹੜਾ ਅਸੀਂ ਕਰਵਾ ਰਹੇ ਹਾਂ। ਇਹਦੇ ਵਿੱਚ ਮੇਰੇ ਅ, ਨਾਲ ਸਾਡੇ ਇਸ ਅਕੈਡਮੀ ਦੇ ਜਿਹੜੇ ਚੇਅਰਮੈਨ ਨੇ ਬਲਜੀਤ ਸਿੰਘ, ਮੈਂ ਇਸ ਦਾ ਕੈਸ਼ੀਅਰ ਤੇ ਨਾਲ ਗੁਰਪ੍ਰੀਤ ਸਰ ਸੈਕਟਰੀ ਤੇ ਸਾਡੇ ਮੈਂਬਰ ਨੇ ਭੁਪਿੰਦਰ ਸਰ। ਇਹ ਅਸੀਂ ਸਾਰੇ ਰਲ ਕੇ ਇਸ ਪਬਲਿਕ ਕਾਲਜ ਦੇ ਪ੍ਰਿੰਸੀਪਲ ਸਰ ਜੀ ਦੇ ਅਗਵਾਈ ਦੇ ਵਿੱਚ ਅਸੀਂ ਇਹ ਚੈਂਪੀਅਨਸ਼ਿਪ ਜਿਹੜੀ ਉਹ ਕਰਵਾ ਰਹੇ ਹਾਂ। ਇਹਦੇ ਵਿੱਚ ਅੰਡਰ ਗਿਆਰਾਂ, ਅੰਡਰ ਤੇਰਾਂ, ਪੰਦਰਾਂ, ਸਤਾਰਾਂ, ਉੱਨੀ ਤੇ ਓਪਨ ਗਰੁੱਪ ਦੇ ਜਿਹੜੇ ਪਲੇਅਰ ਨੇ ਉਹ ਭਾਗ ਲੈ ਰਹੇ ਨੇ। ਇਹਦਾ ਮਕਸਦ ਸਿਰਫ ਇੱਕੋ ਸੀ ਸਰ ਸਾਡੇ ਕੋਲ ਵੀ ਜਿਹੜੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੱਚੇ ਮੋਬਾਈਲ ਜ਼ਿਆਦਾ ਯੂਜ਼ ਕਰਦੇ ਨੇ ਜਾਂ ਜਿਹੜੇ ਵੱਡੇ ਨੇ ਉਹ ਨਸ਼ਿਆਂ ਦੇ ਵੱਲ ਜਾ ਰਹੇ ਨੇ, ਉਹਨਾਂ ਨੂੰ ਉਹਨਾਂ ਤੋਂ ਹਟਾ ਕੇ ਅਸੀਂ ਖੇਡਾਂ ਦੇ ਵਿੱਚ ਲੈ ਕੇ ਆਈਏ ਤਾਂ ਕਿ ਉਹ ਆਪਣਾ ਜਿਹੜਾ ਸਮਾਂ ਹੈ ਉਹ ਚੰਗੇ ਥਾਂ ਦੇ ਵਿੱਚ ਗੁਜ਼ਾਰ ਸਕਣ ਅਤੇ ਇਸ ਖੇਡ ਦੇ ਲਈ ਇਹ ਲੋਕਾਂ ਨੂੰ ਹੋਰ ਜਾਗਰੂਕ ਕਰ ਸਕਣ, ਲੋਕੀ ਇਹਦੇ ਬਾਰੇ ਜਾਗਰੂਕ ਹੋਣ।
ਮੈਂ ਦੇਖ ਰਿਹਾ ਛੋਟੇ ਛੋਟੇ ਬੱਚੇ ਵੀ ਆਏ, ਇੰਨੇ ਇੰਨੇ ਬੱਚੇ ਵੀ ਪਾਰਟਿਸਿਪੇਟ ਕਰ ਰਹੇ ਹੈ, ਕੋਈ ਬੱਚਾ ਬੈਠਾ ਹੈ, ਇਸ ਤੇ ਕੀ ਕਹਿਣਾ ਹੈ?
ਅਸੀਂ ਇੱਥੇ ਕਾਲਜ ਦੇ ਸਹਿਯੋਗ ਦੇ ਨਾਲ ਅਕੈਡਮੀ ਚਲਾ ਰਹੇ ਹਾਂ, ਜਿਹਦੇ ਵਿੱਚ ਛੇ ਸਾਲ ਤੋਂ ਉੱਪਰ ਦੇ ਬੱਚੇ ਉਹ ਪਾਰਟੀਸਪੇਟ ਆਉਂਦੇ ਨੇ ਸਾਡੇ ਕੋਲ। ਮੇਰਾ ਖੁਦ ਦਾ ਬੇਟਾ ਜਿਹੜਾ ਉਹ ਸਾਢੇ ਛੇ ਸਾਲ ਦਾ ਹੈ, ਸਰ ਦਾ ਮੇਰੇ ਸਾਡੇ ਸੈਕਟਰੀ ਸਰ ਦਾ ਬੇਟਾ ਇਹ ਸੱਤ ਸਾਲ ਦਾ ਹੈ, ਇਹ ਵੀ ਇੱਥੇ ਕੋਚਿੰਗ ਲੈਂਦੇ ਨੇ। ਇਹ ਇਨੀਸ਼ੀਏਟਿਵ ਦੇ ਪਿੱਛੇ ਸਾਡਾ ਜਿਹੜਾ ਮਕਸਦ ਸੀਗਾ ਉਹ ਸਿਰਫ ਇਹੀ ਸੀ ਵੀ ਬੱਚੇ ਜਿਹੜਾ ਆਪਣਾ ਫੋਨਾਂ ਦੇ ਉੱਤੇ ਜਿਹੜਾ ਸਮਾਂ ਬਤੀਤ ਕਰਦੇ ਨੇ ਉਹਨੂੰ ਛੱਡ ਕੇ ਉਹ ਮੈਦਾਨ ਦੇ ਵਿੱਚ ਆਉਣ ਅਤੇ ਇੱਥੇ।
ਬੈਡਮਿੰਟਨ ਖੇਲ ਦਾ ਕਿੰਨਾ ਜ਼ਿੰਦਗੀ 'ਚ ਅਹਿਮ ਯੋਗਦਾਨ ਹੁੰਦਾ ਹੈ ਇੱਕ ਨੌਜਵਾਨ ਦੇ?
ਦੇਖੋ ਸਰ, ਖੇਡ ਕੋਈ ਵੀ ਹੋਵੇ, ਇੱਕ ਨੌਜਵਾਨ ਨੂੰ ਉਹ ਦਿਸ਼ਾ ਦਿੰਦੀ ਹੈ। ਇਸ ਖੇਡ ਦੇ ਨਾਲ ਤੁਸੀਂ ਸਰਕਾਰੀ ਨੌਕਰੀਆਂ ਵੀ ਪ੍ਰਾਪਤ ਕਰ ਸਕਦੇ ਹੋ। ਇਸ ਖੇਡ ਦੇ ਨਾਲ ਤੁਸੀਂ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਉੱਤੇ ਪਲੇਅਰ ਵੀ ਬਣ ਸਕਦੇ ਹੋ। ਆਪਣੇ ਆਪਣੇ ਇੰਡੀਆ ਦੇ ਜਿਹੜੇ ਟੋਪ ਦੇ ਪਲੇਅਰ ਨੇ, ਲਕਸ਼ਿਆ ਸੇਨ, ਉਹ ਵੀ ਤੁਸੀਂ ਦੇਖੋ, ਉਹਨਾਂ ਨੂੰ ਉਹਨਾਂ ਨੂੰ ਦੇਖ ਕੇ ਅਸੀਂ ਮੋਟੀਵੇਟ ਹੁੰਦੇ ਹਾਂ। ਮੈਂ ਖੁਦ ਹੁਣ ਨੈਸ਼ਨਲ ਦੇ ਵਿੱਚ ਖੇਡ ਕੇ ਆਇਆ ਸੀ ਦਿੱਲੀ, ਉਹਦੇ ਵਿੱਚ ਸਾਡੇ ਨਾਲ ਇੰਟਰਨੈਸ਼ਨਲ ਪਲੇਅਰਸ ਜਿਹੜੇ ਨੇ ਉਹ ਸਾਡੇ ਨਾਲ ਖੇਡਦੇ ਨੇ। ਉੱਥੋਂ ਦੀ ਮੋਟੀਵੇਸ਼ਨ ਲੈ ਕੇ ਅਸੀਂ ਬੱਚਿਆਂ ਨੂੰ ਇੱਥੇ ਕੋਚਿੰਗ ਦੇਣ ਲਈ ਉਪਲਬਧ ਹੁੰਦੇ ਹਾਂ ਅਤੇ ਬੱਚੇ ਜਿਹੜੇ ਨੇ ਉਹ ਸਾਡੇ ਕੋਲ ਇੱਥੋਂ ਕੋਚਿੰਗ ਪ੍ਰਾਪਤ ਕਰਦੇ ਨੇ। ਇਹਦੇ ਵਿੱਚ ਕਾਲਜ ਦਾ, ਇਸ ਸੰਸਥਾ ਦਾ ਬਹੁਤ ਵੱਡਾ ਯੋਗਦਾਨ।
ਬੈਡਮਿੰਟਨ ਜਿਹੜੀ ਕਿ ਬਹੁਤ ਹੀ ਪਿਆਰੀ ਤੇ ਹਰਮਨ ਪਿਆਰੀ ਜਿਹੜੀ ਖੇਡ ਹੈਗੀ ਆ, ਇਹਦੇ ਵਿੱਚ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਜਿੱਥੇ ਬੱਚੇ ਤੰਦਰੁਸਤ ਰਹਿਣਗੇ, ਉੱਥੇ ਮਾਂ-ਬਾਪਾਂ ਦੀ ਇੱਕ ਮਾਂ-ਬਾਪ ਦੀ ਇੱਕ ਸਿਰਦਰਦੀ ਹੈ ਜਿਹੜੀ ਮੋਬਾਈਲਾਂ ਤੋਂ ਦੂਰ ਵੀ ਰਹਿਣਗੇ ਬੱਚੇ। ਬਹੁਤ ਵੱਡਾ ਉਪਰਾਲਾ ਗੁਰਪ੍ਰੀਤ ਹੋਣਾਂ ਦਾ, ਜੀਵਨ ਜੋਤ ਹੋਣਾਂ ਦਾ, ਜਿਹੜਾ ਹੈਗਾ ਬਲਜੀਤ ਹੋਣਾਂ ਦਾ, ਕਿ ਉਹਨਾਂ ਨੇ ਕਾਲਜ ਦਾ ਸਹਿਯੋਗ ਲੈ ਕੇ ਆਪਣਾ ਵਡਮੁੱਲਾ ਯੋਗਦਾਨ ਜਿਹੜਾ ਹੈਗਾ ਇਸ ਜਵਾਨੀ ਨੂੰ ਸਾਂਭਣ ਵਿੱਚ ਆਪਣਾ ਜਿਹੜਾ ਲਗਾ ਰਹੇ ਨੇ। ਬਹੁਤ ਵੱਡਾ ਉਪਰਾਲਾ ਜੀ ਜਿਹੜਾ ਹੈਗਾ ਕਾਮਯਾਬ ਨੇ।
ਕਿੰਨੇ ਕੁ ਬੱਚੇ ਆ ਰਹੇ ਹੋਣਗੇ ਇੱਥੇ ਸਾਰਾ ਦਿਨ 'ਚ?
ਅ, ਲਗਭਗ ਇਹਨਾਂ ਦੀ ਅ, ਮਿਹਨਤ ਸਦਕਾ ਤੇ ਲੋ- ਲੋਕਾਂ ਦੇ ਸਹਿਯੋਗ ਸਦਕਾ ਪੰਜਾਹ ਕੁ ਬੱਚੇ ਜਿਹੜੇ ਹੈਗੇ ਨੇ, ਪੰਜਾਹ ਬੱਚੇ ਜਿਹੜੇ ਹੁਣ ਤੱਕ ਤਿਆਰ ਹੋ ਚੁੱਕੇ ਨੇ, ਜਿਹੜੇ ਕਿ ਇਸ ਅਕੈਡਮੀ ਵਿੱਚ ਆਪਣੀਆਂ ਅ, ਜਿਹੜੀ ਹੈਗੀ ਸੇਵਾਵਾਂ ਲੈ ਰਹੇ ਨੇ ਉਹ ਇਹਨਾਂ ਤੋਂ।
ਬਹੁਤ ਅੱਛੀ ਗੱਲ ਹੈ। ਸਾਨੂੰ ਤਾਂ ਅ, ਬੜਾ ਅੱਛਾ ਲੱਗ ਰਿਹਾ ਕਿਉਂਕਿ ਅਸੀਂ ਸਮਾਣੇ ਦੇ ਵਿੱਚ ਸਿਕਸਟੀਜ਼ ਦੇ ਵਿੱਚ ਬੈਡਮਿੰਟਨ ਖੇਡਣੀ ਸ਼ੁਰੂ ਕੀਤੀ ਸੀ ਔਰ ਸਮਾਣਾ ਬੈਡਮਿੰਟਨ ਕਲੱਬ ਤੁਹਾਨੂੰ ਪਤਾ ਹੈ ਬਣਾਇਆ ਸੀ ਔਰ ਬਹੁਤ ਵੱਡੇ ਵੱਡੇ ਟੂਰਨਾਮੈਂਟ, ਸਟੇਟ ਲੈਵਲ ਦੇ ਟੂਰਨਾਮੈਂਟ ਉਸ ਟਾਈਮ 'ਚ ਅਸੀਂ ਕਰਵਾਉਂਦੇ ਰਹੇ ਹਾਂ ਇੱਥੋਂ। ਲੇਕਿਨ ਉਹ ਕਿਉਂਕਿ ਗਰਾਊਂਡ ਸਾਡੇ ਕੋਲੋਂ ਖੁੱਸ ਗਿਆ ਸੀ ਡਿਊ ਟੂ ਵਕਫ ਬੋਰਡ, ਫਿਰ ਅਸੀਂ ਸਮਾ ਮਾਤਾ ਨੈਣਾ ਆਰੀਆ ਧਰਮਸ਼ਾਲਾ ਦੇ ਵਿੱਚ ਵੀ ਅ, ਬੜੇ ਇੰਟਰਨੈਸ਼ਨਲ ਲੈਵਲ ਦੇ ਗਰਾਊਂਡ ਬਣਾਏ ਹੋਏ ਨੇ, ਉੱਥੇ ਵੀ ਬੈਡਮਿੰਟਨ ਖਿਡਵਾਉਂਦੇ ਹਾਂ। ਤੇ ਜੀਵਨ ਜੋਤ ਜੀ ਔਰ ਗੁਰਪ੍ਰੀਤ ਦੋਨੋਂ ਉੱਥੇ ਵੀ ਖੇਡਦੇ ਸੀ। ਹੁਣ ਇਹਨਾਂ ਨੇ ਇੱਥੇ ਅਕੈਡਮੀ ਸ਼ੁਰੂ ਕੀਤੀ ਹੈ ਕਿਉਂਕਿ ਇੱਥੇ ਜ਼ਿਆਦਾ ਸਹੂਲਤਾਂ ਨੇ, ਪਾਰਟਿਕੂਲਰਲੀ ਫॉर this purpose ਬਣਿਆ ਹੋਇਆ ਇਹ ਇੰਡੋਰ ਸਟੇਡੀਅਮ, ਤਾਂ ਇੱਥੇ ਇਹਨਾਂ ਨੇ ਹੁਣ ਟੂਰਨਾਮੈਂਟ ਕਰਵਾ ਰਹੇ ਨੇ ਔਰ ਟੂਰਨਾਮੈਂਟ 'ਚ ਹੀ ਪਤਾ ਲੱਗਦਾ ਕਿ ਉਹਨਾਂ ਦੀ ਕਿੰਨੀ ਸਫਲਤਾ ਉਹਨਾਂ ਦੇ ਬੱਚਿਆਂ ਦੀ ਚੱਲ ਰਹੀ ਹੈ। ਇਹਦੇ ਲਈ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਇੱਥੋਂ ਅੱਛੇ ਪਲੇਅਰ ਨਿਕਲਣਗੇ ਔਰ ਇਹਨਾਂ ਦੀ ਜਿਹੜੀ ਕੋਚਿੰਗ ਹੈ ਉਹ ਸਫਲਤਾ ਪੂਰਨ ਰਹੇਗੀ। ਬਹੁਤ ਅੱਛਾ।
ਸਿੰਗਲਾ ਸਾਹਿਬ, ਜਿਸ ਟਾਈਮ ਤੁਸੀਂ ਸੱਠ 'ਚ ਖੇਲ ਰਹੇ ਥੇ, ਉਸ ਚੀਜ਼ ਕੀ ਅੱਜ ਤੁਸੀਂ ਦੇਖ ਰਹੇ ਹੋ, ਬੂਰ ਲਗੇ?
ਹਾਂ, ਬਿਲਕੁਲ, ਅਸੀਂ ਇਸੇ ਗੱਲ ਨੂੰ ਮੈਂ ਤੁਹਾਨੂੰ ਕਿਹਾ ਕਿ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਸਾਡੇ ਸਾਥੀ ਖ- ਬੈਠੇ ਨੇ, ਪ੍ਰਵੀਨ ਜੀ ਬੈਠੇ ਨੇ, ਸਾਡੀ ਟੀਮ ਸਾਰੀ ਸਮਾਣਾ ਬੈਡਮਿੰਟਨ ਕਲੱਬ ਦੀ ਟੀਮ ਬੈਠੀ ਹੈ ਔਰ ਐਵਰੀਬਾਡੀ is feeling pleased ਕਿ ਸਾਡਾ ਜੋ ਅਸੀਂ ਕੀਤਾ ਸਾਰੀ ਉਮਰ, ਅੱਜ ਉਹ ਫਲਦਾ ਫੁੱਲਦਾ ਨਜ਼ਰ ਆ ਰਿਹਾ। ਬਹੁਤ ਖੁਸ਼।
ਬੈਡਮਿੰਟਨ 'ਚ ਕਿੰਨਾ ਸਕੋਪ ਹੁੰਦਾ ਹੈ ਯੂਥ ਦਾ?
ਬਹੁਤ ਜ਼ਿਆਦਾ। ਇਹਦੇ 'ਚ ਸਭ ਤੋਂ ਜ਼ਿਆਦਾ ਮੈਂ ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ, ਅਸੀਂ ਸਾਰੀਆਂ ਗੇਮਾਂ ਖੇਡੇ, ਆਲਰਾਊਂਡਰ ਰਹੇ ਹਾਂ, ਪਰ ਅਸੀਂ ਇਹ ਸਮਝਦੇ ਹਾਂ ਕਿ ਜਿੰਨੀ ਸਰੀਰ ਦੀ ਐਕਸਰਸਾਈਜ਼, ਜਿਹੜੀ ਚੌਮੁਖੀ ਐਕਸਰਸਾਈਜ਼ ਹੈ, ਉਹ ਬੈਡਮਿੰਟਨ 'ਚ ਹੈ ਔਰ ਕਿਸੇ ਗੇਮ 'ਚ ਨਹੀਂ ਹੈ।
ਹੋਰ ਸਭ ਗੇਮਾਂ ਦੇ ਵਿੱਚ ਪਲੇਅਰ ਨੂੰ ਸਾਹ ਮਿਲ ਜਾਂਦਾ ਹੈ ਔਰ ਉਹਨੂੰ ਆਰਾਮ ਕਰਨ ਦਾ ਮੌਕਾ ਮਿਲ ਜਾਂਦਾ, ਚਾਹੇ ਉਹ ਕ੍ਰਿਕਟ ਹੈ, ਚਾਹੇ ਫੁੱਟਬਾਲ ਹੈ, ਚਾਹੇ ਹਾਕੀ ਹੈ, ਲੇਕਿਨ it is the only game ਜਿਹਦੇ ਵਿੱਚ ਕਿ ਪਲੇਅਰ ਨੂੰ ਇੱਕ ਸੈਕਿੰਡ ਵਾਸਤੇ ਵੀ ਜਿਹੜਾ ਨਾ ਉਹ ਸਾਹ ਦਾ ਮੌਕਾ ਨਹੀਂ ਮਿਲਦਾ ਔਰ ਉਹ ਲਗਾਤਾਰ ਖੇਡਦਾ।
ਠੀਕ ਹੈ ਸਰ, thank you.
ਮੈਂ ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈਆਂ ਦਿੰਦਾ। ਇਹ ਛੋਟੇ ਜਿਹੇ ਸ਼ਹਿਰ 'ਚ ਇਹਨਾਂ ਨੇ ਇੰਨਾ ਉਪਰਾਲਾ ਕੀਤਾ ਤੇ ਸਾਡੇ ਯਸ਼ ਜੀ, ਅਸੀਂ ਤਾਂ ਇਹਨਾਂ ਕੋਲ ਬੱਚੇ ਸੀਗੇ ਜਦੋਂ ਅਸੀਂ ਖੇਲਣ ਆਉਂਦੇ ਸੀ, ਇੱਥੇ ਮਿਸਟਰ ਬੇਦੀ ਹੁੰਦੇ ਸੀਗੇ ਸਕੂਲ 'ਚ, ਸਕੂਲਾਂ 'ਚ, ਤੇ ਅਸੀਂ ਉਹਨਾਂ ਕੋਲ ਖੇਲਣ ਆਉਂਦੇ ਹੁੰਦੇ ਸੀਗੇ। ਇਹ ਕਾਫੀ ਇੱਥੇ ਦੀ ਇੰਪਰੂਵਮੈਂਟ ਲਈ ਬਹੁਤ ਕੁਝ ਕਰਦੇ ਨੇ ਤੇ ਬੜੀ ਖੁਸ਼ੀ ਹੋਈ ਇਹਨਾਂ ਨੂੰ ਵੀ ਮਿਲ ਕੇ ਵੀ ਅੱਜ ਨੇ ਸਾਡੇ ਇੱਕ ਪੁਰਾਣੇ ਪਲੇਅਰ ਨੇ ਇੱਥੇ, ਇਹ ਵੀ ਆਉਂਦੇ ਸੀ ਸਾਡੇ ਕੋਲ ਖੇਡਣ। ਇਹ ਬਹੁਤ ਅੱਛਾ ਕੀਤਾ ਇਹਨਾਂ ਨੇ, ਨਵੀਂ ਸੰਸਥਾ ਬਣਾਈ ਆ। ਅਸੀਂ ਇਹਨਾਂ ਨੂੰ ਰੈਕੋਗਨਾਈਜੇਸ਼ਨ ਇਹਨਾਂ ਨੂੰ ਦਿਆਂਗੇ, ਇਹ ਮੰਗਣਗੇ ਤੇ ਇਹਨਾਂ ਨੂੰ ਜ਼ਰੂਰ, ਤੇ ਬੱਚਿਆਂ ਲਈ ਜੋ ਵੀ ਅਸੀਂ ਵੱਧ ਤੋਂ ਵੱਧ ਕਰ ਸਕੇ ਕਰਾਂਗੇ।
ਬੈਡਮਿੰਟਨ ਦਾ ਕਿੰਨਾ ਯੋਗਦਾਨ ਹੈ ਇੱਕ ਯੂਥ ਦੇ ਜੀਵਨ ਦੇ ਵਿੱਚ?
ਜੀ ਤੁਸੀਂ ਦੇਖ ਲਓ ਵੀ ਅੱਜ ਕੱਲ੍ਹ ਬੱਚਿਆਂ ਨੂੰ ਤਾਂ ਕੋਈ ਨਾ ਕੋਈ ਕੰਮ ਲਾ ਦੇਣਾ ਚਾਹੀਦਾ ਟੀ ਵੀ ਟੂਵੀਆਂ ਤੋਂ ਹਟ ਕੇ ਜਾਂ ਬਾਹਰ ਤੁਰਨ ਫਿਰਨ ਤੋਂ, ਕਿਉਂਕਿ ਇਹ ਵਰਲਡ ਦੀ ਸੈਕਿੰਡ ਗੇਮ ਹੈ, ਫਾਸਟੈਸਟ ਗੇਮ ਹੈ, ਜਿਸ 'ਚ ਸਭ ਤੋਂ ਜ਼ਿਆਦਾ ਜ਼ੋਰ ਲੱਗਦਾ। ਲੋਕੀ ਤਾਂ ਕਹਿੰਦੇ ਵੀ ਉਹ ਲੜਕੀਆਂ ਦੀ ਗੇਮ ਹੈ ਜਾਂ ਜੋ ਵੀ ਹੈ, ਜਿਹੜਾ ਬੰਦਾ ਇਹਨੂੰ ਖੇਲਦਾ ਉਹ ਦੱਸ ਸਕਦਾ ਵੀ ਮੇਰਾ ਕਿੰਨਾ ਜ਼ੋਰ ਲੱਗਦਾ। ਨੰਬਰ ਦੋ 'ਤੇ ਹੈ ਇਹ ਹਿੰਦੁਸਤਾਨ ਵਰਲਡ 'ਚ, ਜਿਸ 'ਚ ਸਭ ਤੋਂ ਜ਼ਿਆਦਾ ਜ਼ੋਰ ਲੱਗਦਾ। ਅਤੇ ਬੱਚੇ ਆਪਣਾ ਇੱਧਰ ਉੱਧਰ ਬੁਰੀ ਸੰਗਤ ਤੋਂ ਬਚ ਕੇ ਆਪਣਾ ਥੱਕ ਟੁੱਟ ਕੇ ਸ਼ਾਮ ਨੂੰ, ਜੇ ਅਗਰ ਇਹ ਕੋਈ ਗੇਮ ਖੇਲਦਾ, ਥੱਕ ਟੁੱਟ ਕੇ ਸ਼ਾਮ ਨੂੰ ਇਹੀ ਗੇਮ ਖੇਡੇਗਾ, ਹੋਰ ਕਿਤੇ ਜਾਏਗਾ ਨਹੀਂ। ਤੋ ਸਾਡੀ ਸਾਰੇ ਨੇ ਮੁਤਬਾਰ ਬੰਦੇ ਨੇ, ਆਰਗੇਨਾਈਜ਼ਰ ਨੂੰ ਬਹੁਤ ਬਹੁਤ ਮੁਬਾਰਕਾਂ, ਇਹ ਇਹ ਇੰਨਾ ਉਪਰਾਲਾ ਕੀਤਾ ਇਹਨਾਂ ਨੇ ਅਤੇ ਇਹਨਾਂ ਨੂੰ ਵੀ ਕੁਛ ਨਾ ਕੁਛ ਇਹਨਾਂ ਨੂੰ ਪ੍ਰਿਵਿਲੇਜ ਦੇਣ ਬੱਚਿਆਂ ਨੂੰ ਕੁਛ ਇਹਨਾਂ ਲਈ, ਕਿਉਂਕਿ ਡਾਇਟ ਜੇ ਹਰ ਚੀਜ਼ ਮਹਿੰਗੀ ਆ, ਚਿੜੀ ਦਾ ਡੱਬਾ ਵੀ ਤਿੰਨ ਹਜ਼ਾਰ ਰੁਪਏ ਦਾ, ਹਾਂਜੀ, ਰੈਕਟ ਛੱਡੋ ਬਾਕੀ ਛੱਡੋ, ਅਤੇ ਬਹੁਤ ਔਖੀ ਗੇਮ ਹੈਗੀ ਆ। ਇਹਨਾਂ ਲਈ ਮੈਂ ਇਹਨਾਂ ਨੂੰ ਵੀ ਕਹਾਂਗਾ, ਇਹਨਾਂ ਨੂੰ ਬੱਚਿਆਂ ਲਈ ਕੁਛ ਨਾ ਕੁਛ ਡਾਇਟ ਜਾਂ ਕੁਛ ਅਸੀਂ ਆਪਣੇ ਡਿਸਟ੍ਰਿਕਟ ਲੈਵਲ 'ਤੇ ਵੀ ਜੋ ਵੀ ਇਹਨਾਂ ਦੀ ਹੈਲਪ ਕਰ ਸਕੇ ਜ਼ਰੂਰ ਕਰਾਂਗੇ। Thank you.
Sir, ਇੱਕ ਅੱਜ Shaheed Bhagat Singh ਦਾ ਜ ਸ਼ਹੀਦੀ ਦਿਹਾੜਾ ਹੈ, ਉਹਦੇ ਵਿੱਚ ਤਾਂ ਯੁਵਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਤੇ ਸਾਨੂੰ ਅਸੀਂ ਤਾਂ ਇਹੀ ਕਹਾਂਗੇ ਵੀ ਸਾਰਿਆਂ ਨੂੰ ਉਹਨਾਂ ਦੇ ਪੂਰਨਿਆਂ 'ਤੇ ਚੱਲਣਾ ਚਾਹੀਦਾ ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਸਾਨੂੰ, ਜੋ ਉਹ ਲੋਕ ਕਰ ਗਏ। ਅੱਜ ਕੱਲ੍ਹ ਦੇ ਨਵੇਂ ਤੁਹਾਨੂੰ ਪਤਾ ਵੀ ਕੀ ਹਾਲਾਤ ਨੇ ਪੋਲੀਟਿਕਸ ਦੇ ਹਿੰਦੁਸਤਾਨ 'ਚ, ਕਿਸ ਤਰ੍ਹਾਂ ਇੱਕ ਦੂਜੇ ਨੂੰ ਗ੍ਰੈਬ ਕਰ ਰਹੇ ਨੇ, ਠੀਕ ਹੈ ਨਾ। ਆਪਾਂ ਇਸ ਆਪਾਂ ਉਹਨਾਂ ਨੂੰ ਕੀ ਲੈਣਾ, ਆਪਾਂ ਆਪਣੇ ਕੰਮ 'ਚ ਮਸਤ ਰਹੀਏ, ਜਿਸ ਬੱਚੇ ਕੋਈ ਐਬ ਨਾ ਕਰ ਸਕਣ।
ਠੀਕ, thank you sir, thank you. Cameraman B K Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.